ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਹੀ ਮੈਨੂੰ ਕਹਿੰਦਾ ਸੀ ਭਗਵੰਤ ਮਾਨ ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ, ਆਹ ਫੋਟੋ ਆ, ਆਹ ਵੇਖੋ ਤੁਸੀਂ, ਆਹ ਦੇਖੀ ਮੇਰਾ ਵੀਰ ਕੌਣ ਬੈਠਿਆ ਮੇਰੇ ਨਾਲ, ਅਮਨ ਅਰੋੜਾ ਤੇ ਖੁੱਡੀਆਂ ਸਾਹਿਬ। ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ। ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ, ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ। ਇਹ ਆਪ ਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ, ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ? ਦੂਜੀ ਗੱਲ, ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ, ਸ਼ਰਾਬ ਅਕਿਊਜ਼ਡ ਨਹੀਂ, ਉਹ ਵੀ ਨਸ਼ਾ ਹੀ ਹੈ। ਸਸੋਦੀਆ ਨਸ਼ਾ ਦੇ ਮਾਮਲੇ 'ਚ ਅੰਦਰ ਰਹਿ ਕੇ ਆਇਆ ਆ। ਇਹਨਾਂ ਦਾ ਵੈਭਵ ਕੁਮਾਰ ਇੱਕ ਬੀਬੀ ਨਾਲ ਮਿਸਬਿਹੇਵ ਕਰਨ ਦੇ ਦੋਸ਼ 'ਚ ਅੰਦਰ ਰਹਿ ਕੇ ਆਇਆ ਵਿਜੇ, ਉਹਨਾਂ ਨੂੰ ਕਾਹਦੀ ਸਿਕਿਉਰਿਟੀ ਹੈ? ਮੈਂ ਤਾਂ ਤੁਹਾਨੂੰ ਕਿਹਾ, ਇਹਨਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਮੈਨੂੰ ਕੋਈ ਖਤਰਾ ਨਹੀਂ, I am more than happy. ਮੈਨੂੰ ਤਾਂ ਤੁਸੀਂ ਸਵੇਰੇ ਇੱਥੇ ਐਨ ਮੌਜ ਨਾਲ ਤੁਸੀਂ ਇਕੱਲੇ, ਮੈਂ ਤਾਂ ਆਪ ਚਾਹੁੰਦਾ ਆਜ਼ਾਦੀ 'ਚ ਫਿਰਾਂ ਮੈਂ, ਮਗਰ ਇਹ ਨਾ ਨਾ ਕਰੋ ਡਰਾਮਾ ਕਿ ਤੁਸੀਂ ਸਿੱਧੂ ਮੂਸੇ ਵਾਲਾ ਮੇਰੇ ਉਹਦੇ ਵਾਂਗੂ ਮੇਰਾ ਐਨਕਾਊਂਟਰ ਕਰਾਉਣ ਨੂੰ ਫਿਰਦੇ ਹੋ, ਕਿਉਂਕਿ 4 ਦਿਨ ਪਹਿਲਾਂ ਤਾਂ ਤੁਸੀਂ ਗੱਲਾਂ ਹੋਰ ਸੀ। ਦੇਖੋ, there are phone ਕਾਲਸ ਆਏ ਆ, ਉਹ ਆਡੀਓ ਰਿਕਾਰਡਿੰਗ ਹੌਲੀ ਹੌਲੀ ਮੈਂ ਤੁਹਾਡੇ ਨਾਲ ਜਨਤਕ ਕਰੂੰਗਾ। ਮੈਂ ਡੀਜੀਪੀ ਸਾਹਿਬ ਨੂੰ ਦਿੱਤੀਆਂ ਹੋਈਆਂ ਨੇ ਐਂਡ ਡੀਜੀਪੀ ਸਾਹਿਬ ਆਪ ਮੈਨੂੰ ਕਹਿ ਰਹੇ, ਮੇਰਾ ਮੈਸੇਜ ਆ, ਹੁਣ ਉਹਨਾਂ ਨੇ ਉਹ ਡਿਲੀਟ ਕਰਤਾ, ਕਿਉਂਕਿ ਜਦੋਂ ਮੇਰੇ ਸਿਕਿਉਰਿਟੀ ਇੰਚਾਰਜ ਨੂੰ ਦਾ ਟਾਈਮ ਇਨਫੋਰਮੇਸ਼ਨ ਮੈਂ ਕਰਦਾ ਨਹੀਂ ਹੁੰਦਾ ਕਿਸੇ ਨਾਲ, because this is private information, ਮਗਰ ਹਾਊ ਪੋਲਿਟਿਸਾਈਜ਼ਡ ਇਹ ਹੋ ਗਿਆ ਕੰਮ। ਕੇਜਰੀਵਾਲ ਵੀ ਅਕਿਊਜ਼ਡ ਹੈ ਅਮਨ ਅਰੋੜਾ ਸਾਹਿਬ, ਸਸੋਦੀਆ ਵੀ ਅਕਿਊਜ਼ਡ ਹੈ, ਜੈਨ ਵੀ ਅਕਿਊਜ਼ਡ ਹੈ, ਵੈਭਵ ਕੁਮਾਰ ਵੀ ਅਕਿਊਜ਼ਡ ਹੈ, ਤੁਹਾਡਾ ਆ ਵਿਜੇ ਨਾਇਰ ਵੀ ਅਕਿਊਜ਼ਡ ਹੈ। ਇਹ ਜੇਲ੍ਹਾਂ 'ਚ ਵੀ ਰਹੇ ਆ ਤੇ ਇਹਨਾਂ ਨੂੰ ਤਾਂ Z+ security, ਇਹਨਾਂ ਨੂੰ ਤਾਂ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ ਦਿੱਤੀਆਂ ਨੇ, ਤੇ ਦੋਹਰੇ ਮਾਪਦੰਡ ਤਾਂ ਨਹੀਂ ਹੋ ਸਕਦੇ। ਮੇਰੇ ਬਾਰੇ ਐਡਾ ਵੱਡਾ ਭਾਸ਼ਣ ਦੇ ਰਹੇ ਆ। ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਹੀ ਮੈਨੂੰ ਕਹਿੰਦਾ ਸੀ ਭਗਵੰਤ ਮਾਨ ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ, ਦਿਖਾ ਫੋਟੋ, ਕਲੀਅਰ ਫੋਟੋ ਆ। ਮੈਂ ਤੁਹਾਨੂੰ ਇੱਕ ਹਲੋ, ਆ ਅਸੀਂ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਉਦੋਂ ਤਾਂ ਮੈਨੂੰ ਮਗਰੋਂ ਤਾਂ ਜੱਫੀਆਂ ਪਾ ਪਾ ਦੱਸਦੇ ਚੱਕਰ ਕੀ ਆ। Security is no entitlement. ਬਿਲਕੁਲ ਨਾ ਦਿਓ ਜੇ ਨਹੀਂ ਲੋੜ ਆ। ਹਾਂ, ਲਿਖ ਕੇ ਜ਼ਰੂਰ ਦੇ ਦਿਓ, ਕਿਉਂਕਿ ਅੱਜ ਤੋਂ ਮਹੀਨਾ ਪਹਿਲਾਂ ਤੁਸੀਂ ਮੈਨੂੰ ਕੁਝ ਹੋਰ ਕਹਿ ਰਹੇ ਸੀ, ਮਹੀਨੇ 'ਚ ਕਿਹੜਾ ਥ੍ਰੈਟ ਪਰਸੈਪਸ਼ਨ ਖਤਮ ਹੋ ਗਿਆ, ਉਹ ਨਹੀਂ ਮੇਰੇ ਸਮਝ ਆ ਰਹੀ। ਮੇਰੇ ਕੋਲ ਇਹਨਾਂ ਦੀ ਇੱਕ ਚਿੱਠੀ ਆ, ਇਹਨਾਂ ਦੀ ਬਰੀਫਿੰਗ ਆਉਂਦੀ ਹੈ। ਮੈਨੂੰ ਕਹਿੰਦੇ ਤੈਨੂੰ BKI ਤੋਂ ਖਤਰਾ, ਬੱਬਰ ਖਾਲਸਾ ਇੰਟਰਨੈਸ਼ਨਲ, ਇੱਕ ਇਹਨਾਂ ਦਾ ਨੀਟਾ ਨੀਟਾ ਕਰਕੇ ਪਾਕਿਸਤਾਨ ਬੈਠਿਆ, ਉਹਦਾ ਇਹਨਾਂ ਨੇ ਜ਼ਿਕਰ ਕੀਤਾ। ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਤੈਨੂੰ ਖਾਲਿਸਤਾਨ ਜ਼ਿੰਦਾਬਾਦ ਫੋਰਸ ਤੋਂ ਖਤਰਾ। ਫਿਰ ਇਹਨਾਂ ਨੇ ਮੈਨੂੰ ਇੱਕ ਹੋਰ ਟੈਰਰਿਸਟ ਆਰਗੇਨਾਈਜੇਸ਼ਨ ਹੈ ਤੇ ਜੀ ਕਿ ਕਿਹਾ KTF, KTF ਤੋਂ ਖਤਰਾ। ਫਿਰ ਇਹਨਾਂ ਨੇ ਇੱਕ ਬੰਦਾ ਫੜਿਆ ਜਿਹਨੇ ਮੇਰੇ ਦਫ਼ਤਰ ਦੀ ਰੈਕੀ ਕੀਤੀ, ਕਿਉਂਕਿ ਜਿਹੜਾ ਮਜੀਠੇ ਬੰਬ ਬਲਾਸਟ ਹੋਇਆ ਸੀ, ਮੇਰਾ ਦਫ਼ਤਰ ਤੇ ਮਜੀਠੇ ਇੱਕ ਮਤਲਬ ਆਮਨੇ ਸਾਹਮਣੇ ਹੈ, ਲਿਟਰਲੀ ਸਟੋਨ ਥਰੋ ਅਵੇ ਤੇ ਆ। ਕਹਿੰਦੇ ਇੱਕ ਬੰਦਾ ਅਸੀਂ ਫੜਿਆ ਜਿਹਦੇ ਕੋਲੋਂ ਟਿਫਨ ਬੰਬ, ਹੈਂਡ ਗ੍ਰਨੇਡ ਔਰ ਆਟੋਮੈਟਿਕ ਪਿਸਟਲ ਰਿਕਵਰ ਹੋਏ ਆ। ਇਹ ਤੇਰੇ ਦਫ਼ਤਰ 'ਚ ਰੈਕੀ ਕਰਕੇ ਆਇਆ, ਫਲਾਣੇ ਬੰਦੇ ਨੂੰ ਮਿਲ ਕੇ ਆਇਆ। ਇਹ ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਪੁਲਿਸ ਨੇ ਦੱਸਣਾ ਸੀ। ਸੋ ਇੱਕ ਪਾਸੇ ਮੈਨੂੰ ਇਹ ਗੱਲਾਂ ਦੱਸ ਰਹੇ ਆ, ਦੂਜੇ ਪਾਸੇ ਮੈਨੂੰ ਕਹਿ ਰਹੇ ਆ ਕਿ ਕੰਧਾਂ ਉੱਚੀਆਂ ਕਰ, ਤੇ ਉਹ ਤੀਜੇ ਪਾਸੇ ਛੁੱਟੀ ਵਾਲੇ ਦਿਨ ਆ ਕਦੇ ਸ਼ਨੀਵਾਰ ਨੂੰ ਦਫ਼ਤਰ ਲੱਗਦਾ ਵੇਖਿਆ ਇੱਥੇ ਆ ਸੈਕਟਰੀਏਟ DGP ਸਾਹਿਬ ਦਾ? ਮੇਰੇ ਵਾਸਤੇ 7 ਵਜੇ ਸ਼ਨੀਵਾਰ 29, ਜਦੋਂ ਲੌਂਗ ਵੀਕਐਂਡ ਸੀ, ਛੁੱਟੀ ਕਰਤੀ ਤੇ ਵੱਖ-ਵੱਖ ਕਮਾਂਡੈਂਟ ਫੋਨ ਕਰ ਰਹੇ ਆ ਕਿ ਫਟਾਫਟ ਵਾਪਸ ਆ, ਨਹੀਂ ਤਾਂ ਤੁਹਾਨੂੰ ਬਾਗੀ ਕਰਾਰ ਦਵਾਂਗੇ। ਗਨਮੈਨਾਂ ਨੂੰ ਇਹ ਫੋਨ ਆ ਰਹੇ ਸੀ। ਸੋ ਮੇਰੇ ਸਿਕਿਉਰਿਟੀ ਇੰਚਾਰਜ ਨੇ, ਕਿਉਂਕਿ ਮੈਂ ਬਾਹਰ ਗਿਆ ਹੋਇਆ ਸਾਂ, ਉਹਨੇ ਫੋਨ ਕੀਤਾ ਕਿ ਉਹਨਾਂ ਨੇ ਸਾਰੀ ਸਿਕਿਉਰਿਟੀ ਤੋੜਤੀ, ਉਹ ਇਕੱਲੇ ਨੇ। ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕੀਤੀ ਔਨ ਸੈਟਰਡੇ, ਕਿਉਂਕਿ ਜੇ ਮੈਂ ਕਰਦਾ ਸੀ ਤੇ ਮੈਂ ਆਪ ਐਕਸਪੋਜ਼ ਹੋ ਰਿਹਾ, ਕੋਈ ਮੇਰਾ ਨੁਕਸਾਨ ਕਰ ਜੂਗਾ। ਮੈਂ ਚੁੱਪ ਕਰ ਗਿਆ। ਸੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਮੰਡੇ ਨੂੰ ਵੀ ਮੈਂ ਬਾਹਰ ਸੀ, ਮੈਂ ਫੇਰ ਨਹੀਂ ਗੱਲ ਕੀਤੀ। ਟਿਊਜ਼ਡੇ ਜਦ ਮੈਂ ਆਇਆ, ਕੁਝ ਚੈਨਲ 'ਚ ਖਬਰ ਚੱਲਣੀ ਲੱਗੀ। ਇੱਕ ਨਿਊਜ਼ 18 ਦਾ ਤੁਹਾਡਾ ਪੱਤਰਕਾਰ ਹੈ ਰਜੀਵ ਸ਼ਰਮਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਉਹਨੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ ਸੰਡੇ ਨੂੰ ਪੁੱਛਿਆ ਕਿ ਕੀ ਮਜੀਠੀਆ ਸਾਹਿਬ ਦੀ ਸਿਕਿਉਰਿਟੀ ਵਿਡਰਾ ਹੋ ਗਈ ਆ? ਮੇਰੇ ਬੰਦੇ ਨੇ ਮੈਨੂੰ ਪੁੱਛਿਆ, ਮੈਂ ਉਹਨੂੰ ਕਿਹਾ ਇਹਨੂੰ ਨਾ ਕਹਿ ਦੇ, ਕਿਉਂਕਿ I didn't want to expose myself. ਮਗਰ ਉਹਨੇ ਵੀ, ਤੁਹਾਡੀ ਨਿਊਜ਼ 18 ਦੀ ਇੱਕ ਟੀਮ ਨੇ ਵੀ, ਕੁਝ ਹੋਰ ਪੱਤਰਕਾਰਾਂ ਨੇ ਵੀ ਇਹ ਖੋਜ ਕੱਢ ਲਈ ਸੀ। ਟਿਊਜ਼ਡੇ ਜਦ ਮਾਰਨਿੰਗ 11-12 ਵਜੇ ਇੱਕ ਦੋ ਚੈਨਲ 'ਤੇ ਖਬਰ ਚੱਲੀ, ਉਸ ਤੋਂ ਬਾਅਦ ਸੁਖਬੀਰ ਜੀ ਦਾ ਟਵੀਟ ਆ ਗਿਆ, ਫੇਰ ਮੈਂ ਜ਼ਰੂਰ ਜਾ ਕੇ ਸਾਰੀ ਗੱਲ ਤੁਹਾਡੇ ਅੱਗੇ ਕੀਤੀ।
ਸਾਹਿਬ, ਯੂਨੀਅਨ ਗਵਰਨਮੈਂਟ ਨੂੰ ਵੀ ਅਪੀਲ
ਯਾਰ ਬ੍ਰਦਰ, ਇੱਕ ਨਾ I think for ਮੀ, ਮਤਲਬ ਮੈਨੂੰ ਤਾਂ ਡੀਜੀਪੀ ਸਾਹਿਬ ਕਹਿ ਦੇਣ ਕਿ ਤੈਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਨੂੰ ਤਾਂ ਪਰਸੋਂ ਹੀ ਇਹਨਾਂ ਦਾ ਚੀਫ ਇੰਜੀਨੀਅਰ ਇੱਕ ਥ੍ਰੈਟ ਕਰੀ ਜਾ ਰਿਹਾ ਭੰਗੂ, ਜਿਹੜਾ ਕਹਿ ਰਿਹਾ ਕਿ ਮੈਂ 50 ਬੰਦੇ ਮਾਰਤੇ, 4 ਰਹਿ ਗਏ। ਤੁਸੀਂ ਚੀਫ ਇੰਜੀਨੀਅਰ ਨੂੰ ਪੁੱਛ ਲਿਓ ਭੰਗੂ ਨੂੰ, ਕਿਤੇ ਪੰਜਵਾਂ ਚਾਰਾਂ 'ਚ ਮੈਂ ਆਇਆ ਕਿ ਇਕੱਲਾ ਅਰਸ਼ੀ ਆ ਚਾਰਾਂ 'ਚ? ਇਹ ਤਾਂ ਫਿਰ ਇਹ ਮਤਲਬ ਇਹਦੀ ਜਾਨ ਤਾਂ ਯਕੀਨ। ਤੁਸੀਂ ਕਮਾਲ ਦਾ ਮਾਹੌਲ ਬਣਿਆ ਪਿਆ ਨਾ ਇੱਥੇ ਕਿ ਇੱਕ ਕਹਿ ਰਿਹਾ ਕਿ ਹਾਂ ਮੈਂ ਤਾਂ ਜੀ ਫਲਾਣੇ ਵੀ ਆਹ ਗ੍ਰਨੇਡ ਵੀ ਸਿੱਟੇ ਆ ਜੀ, ਮੈਂ ਆਹ ਰਾਕਟ ਲਾਂਚਰ ਵੀ ਵਰਤੇ। ਮਤਲਬ ਇਸ ਕਿਸਮ ਦੇ ਮਾਹੌਲ 'ਚ ਦਿੱਲੀ ਵਾਲਿਆਂ ਨੂੰ ਸਿਕਿਉਰਿਟੀ ਦੀ ਲੋੜ ਆ ਤੇ ਇੱਥੇ ਜਿਹੜੇ ਪੰਜਾਬ 'ਚ ਔਰ ਜਦੋਂ ਮੈਨੂੰ ਮਿਲੀ ਸੀ ਉਹ ਤਾਂ ਕਾਂਗਰਸ ਦੇ ਰੂਲ ਸੀ ਜੀ। ਚਿਦੰਬਰਮ ਸਾਹਿਬ ਉਦੋਂ ਹੋਮ ਮਿਨਿਸਟਰ ਹੁੰਦੇ ਸਨ, ਯੂਪੀਏ ਦਾ ਰਾਜ ਸੀ। ਸੋ ਜੇ ਨਹੀਂ ਲੋੜ ਹੈ, ਲਿਖ ਕੇ ਕਹਿ ਦਿਓ, I will be personally thank you. ਮੈਂ ਤਾਂ thank you ਦਾ ਇੱਕ ਮੈਸੇਜ ਦਊਂਗਾ ਡੀਜੀਪੀ ਸਾਹਿਬ ਨੂੰ ਕਿ ਤੁਸੀਂ ਪੰਜਾਬ ਨੂੰ ਇੰਨਾ ਸੇਫ ਕਰਤਾ। ਜੇ ਮੈਨੂੰ ਮੇਰਾ ਹੋ ਗਿਆ ਤੇ ਫਿਰ ਮੈਂ ਆਸ ਕਰੂੰਗਾ ਕੇਜਰੀਵਾਲ ਸਾਹਿਬ ਦੀ ਵੀ ਉਡਾ ਦਿਓਗੇ ਹੁਣ, ਵੈਭਵ ਕੁਮਾਰ ਦੀ ਵੀ ਵਾਪਸ ਲੈ।
ਮਜੀਠੀਆ ਸਾਹਿਬ, ਜਿਹੜੇ ਸਪਸ਼ਟੀਕਰਨ ਦੇ ਰਹੇ ਨੇ, ਅਮਨ ਅਰੋੜਾ ਦਾ ਸਪਸ਼ਟੀਕਰਨ ਆਇਆ, ਉਹੀ ਪੁਰਾਣੇ ਐਲੀਗੇਸ਼ਨ ਜਿਹੜੇ ਆਮ ਆਦਮੀ ਪਾਰਟੀ ਤੁਹਾਡੇ ਤੇ ਲਾਉਂਦੀ ਸੀ, ਉਹੀ ਐਲੀਗੇਸ਼ਨ ਮੁੜ ਤੋਂ ਲਾਉਣ ਲੱਗ ਗਏ।
ਦੇਖੋ, ਅਮਨ ਅਰੋੜਾ ਸਾਹਿਬ ਦੀ ਨਾ ਮੈਂ ਆ ਦਿਖਾਈ ਫੋਟੋ ਫੇਰ, ਤੂੰ ਲੇਟ ਆਇਆ ਮੈਨੂੰ ਲੱਗਦਾ। ਹਾਂ, ਤੈਨੂੰ ਵੇਖਦਾ ਮੇਰੇ ਵੇਲੇ ਹੀ ਲੇਟ ਆਉਣਾ, ਉਹਨਾਂ ਵੇਲੇ ਟਾਈਮ ਨਾਲ ਚਲੇ ਜਾਣਾ ਅਮਨ ਅਰੋੜੇ ਵੇਲੇ। ਆ ਵੇਖ ਫੋਟੋ, ਕੌਣ ਬੈਠਿਆ ਮੇਰੇ ਨਾਲ? ਅਬੇ ਲਾ ਫੋਟੋ ਲਾ, ਚਲੋ ਉਹ ਵਿਖਾ ਦੇਣਾ। ਔਰ ਮੇਰੇ ਨਾਲ ਅਮਨ ਅਰੋੜਾ ਸਾਹਿਬ ਬੈਠੇ ਸੀ, ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਲੋਕ? ਕਹਿੰਦਾ ਕੋਈ ਹਾਲ ਨਹੀਂ, ਸਾਡੇ ਵਾਲਾ ਤਾਂ ਖਾਧੀ ਪੀਤੀ 'ਚ ਹੀ ਰਹਿੰਦਾ, ਬੇੜਾ ਗਰਕ ਕਰਤਾ। ਮੈਂ ਕਿਹਾ ਤੁਹਾਡੇ ਵਾਲਾ ਕੌਣ? ਭਗਵੰਤ ਮਾਨ। ਉਹ ਫੋਟੋ ਡਿਲੀਟ ਹੋ ਗਈ, ਭੇਜੀ।
मजीठिया साहब, एक जो एसआईटी आपके खिलाफ बनी है, वो रिकंस्टिट्यूट की है, एक नए इंचार्ज बनाए हैं।
ਅੱਜ ਮੇਰੀ ਟਵੀਟ ਪੜ੍ਹੀ ਤੁਸੀਂ? ਤੁਸੀਂ ਪੜ੍ਹਦੇ ਨਹੀਂ ਮੇਰਾ ਮਸਲਾ ਅਸਲ 'ਚ, ਪਤਾ ਨਹੀਂ ਤੁਹਾਡਾ ਮੇਰੇ ਵੱਲ ਧਿਆਨ ਨਹੀਂ।
ਇੱਕ ਸਰ, ਕੌਣ ਬਣੇਗਾ?
ਆ ਵੇਖੋ, ਅੱਜ ਮੈਂ ਟਵੀਟ ਪਾਈ ਆ, ਆ ਫੋਟੋ ਆ, ਆ ਵੇਖੋ, ਆ ਦੇਖੀ ਮੇਰਾ ਵੀਰ ਕੌਣ ਬੈਠਿਆ ਮੇਰੇ ਨਾਲ, ਅਮਨ ਅਰੋੜਾ ਤੇ ਖੁੱਡੀਆਂ ਸਾਹਿਬ। ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ। ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ, ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ। ਇਹ ਆਪ ਦੇ ਦੁੱਖੜੇ ਮੇਰੇ ਨਾਲ ਸਾਂਝੇ ਕਰ ਰਿਹਾ ਤੇ ਹੁਣ ਕਹਿੰਦਾ ਜੀ ਡਰੱਗ ਫਲਾਣਾ ਢੀਂਗੜਾ, ਤੇ ਫਿਰ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ? ਦੂਜੀ ਗੱਲ, ਇਹ ਡਰੱਗ ਅਕਿਊਜ਼ਡ ਨਹੀਂ ਕੇਜਰੀਵਾਲ, ਸ਼ਰਾਬ ਅਕਿਊਜ਼ਡ ਨਹੀਂ, ਉਹ ਵੀ ਨਸ਼ਾ ਹੀ ਹੈ। ਸਿਸੋਦੀਆ ਨਸ਼ਾ ਦੇ ਮਾਮਲੇ 'ਚ ਅੰਦਰ ਰਹਿ ਕੇ ਆਇਆ ਆ। ਇਹਨਾਂ ਦਾ ਵੈਭਵ ਕੁਮਾਰ ਇੱਕ ਬੀਬੀ ਨਾਲ ਮਿਸਬਿਹੇਵ ਕਰਨ ਦੇ ਦੋਸ਼ 'ਚ ਅੰਦਰ ਰਹਿ ਕੇ ਆਇਆ ਵਿਜੇ, ਉਹਨਾਂ ਨੂੰ ਕਾਹਦੀ ਸਿਕਿਉਰਿਟੀ ਆ? So they have a lot to answer. But Ki security ਦੇ ਫੈਸਲੇ ਹੁਣ ਆਮ ਆਦਮੀ ਪਾਰਟੀ 'ਚ ਦਫ਼ਤਰ ਦੇ ਹੋ ਰਹੇ ਤਾਂ ਸਪਸ਼ਟ ਹੀ ਕਹਿਤਾ। ਕਹਿੰਦਾ ਉਹ ਜਦੋਂ ਪ੍ਰਧਾਨ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਇਹਨੂੰ ਸਿਕਿਉਰਿਟੀ ਦੀ ਕੋਈ ਲੋੜ ਨਹੀਂ ਤੇ ਮੁੱਕ ਗਈ ਗੱਲ।